ਜਾਂ ਖੁਦ ਅੰਦਰ ਵੀ ਝਾਤ ਮਾਰਦੇ ਆ, ਈਰਖਾ ਦਿਖਦਾ, ਗੁੱਸਾ ਦਿਖਦਾ, ਫਰਸਟ੍ਰੇਸ਼ਨ ਹੈਗੀ ਆ, ਹਰ ਬੰਦਾ ਕਿਸੇ ਨਾ ਕਿਸੇ ਗੱਲ ਤੋਂ ਅੱਕਿਆ ਫਿਰਦਾ। ਪੋਜ਼ਿਟਿਵਿਟੀ ਜਿਹੜੀ ਆ ਉਹ ਸ਼ਾਇਦ ਕਿਸੇ ਕੋਨੇ ਦੇ ਵਿੱਚ ਪਈ ਹੈਗੀ ਆ, ਤਾਂ ਪੋਜ਼ਿਟਿਵਿਟੀ ਆ ਉਹ ਕਿੱਥੋਂ ਆਵੇ?
ਸਾਰਿਆਂ ਨਾਲੋਂ ਦੁਨੀਆ ਦਾ ਮੁਸ਼ਕਲ ਸਵਾਲ ਤੇ ਐਟ the same time ਸਾਰਿਆਂ ਨਾਲੋਂ ਸੌਖਾ ਸਵਾਲ, ਕੋਈ ਨਹੀਂ ਦੇਖ ਰਿਹਾ ਤੁਹਾਡੇ ਸਿਵਾ ਤੇ ਰੱਬ ਤੋਂ ਸਿਵਾ, ਉਦੋਂ ਤੁਸੀਂ ਕਿਵੇਂ ਬਿਹੇਵ ਕਰਦੇ ਹੋ, ਉਹਨੂੰ ਸੋਸ਼ਲ ਮਾਈਂਡਫੁਲਨੈਸ ਕਹਿੰਦੇ ਨੇ।
ਸ਼ਾਇਦ ਅਸਲੀ ਕਰੈਕਟਰ ਵੀ ਬੰਦੇ ਦਾ ਉਹੀ ਹੁੰਦਾ।
ਅਸਲੀ ਕਰੈਕਟਰ ਬੰਦੇ ਦਾ। Failure is a essential part of success. ਮੇਰੇ ਹਿਸਾਬ ਨਾਲ Failure ਤੋਂ ਬਿਨਾਂ Success ਜੇ ਮਿਲ ਜੇ ਤੇ ਇਹਦਾ ਮਤਲਬ ਕੁਝ ਗੜਬੜ ਹੈ ਕਿਧਰੇ, ਜਾਂ ਤੇ ਕਿਸੇ ਨੇ ਚੁੱਕ ਕੇ ਤੁਹਾਨੂੰ ਬਿਠਾਤਾ, ਜਾਂ ਕੋਈ ਰਿਸ਼ਤੇਦਾਰ ਤਗੜਾ ਜਿਹਨੇ ਤੁਹਾਨੂੰ ਫਲਾਣਾ ਬਣਾਤਾ ਜਾਂ ਬਣਾਤਾ, ਜਾਂ ਹੋਰ ਕੋਈ ਇਹੋ ਜਿਹੀ ਗੱਲ ਹੋਈ, ਕਿਧਰੇ ਨਾ ਕਿਧਰੇ ਗੜਬੜ ਹੋ ਗਈ।
ਕਿਸੇ ਦੀ ਵੀਹ ਹਜ਼ਾਰ, ਪੱਚੀ ਹਜ਼ਾਰ, ਉਹਦੇ ਕਈ ਵਾਰ ਆਪਦੇ ਖਰਚੇ ਵੀ ਨਹੀਂ ਪੂਰੇ ਹੁੰਦੇ ਤੇ ਕਈ ਵਾਰ ਸੋਚਦਾ ਮੈਂ ਕੋਈ ਦਸਵੰਧ ਕੱਢਾਂ, ਪਰ ਉਹਦਾ ਉਸ ਤਰ੍ਹਾਂ ਵੱਸ ਨਹੀਂ ਚੱਲਦਾ ਹੈਗਾ।
ਬਿਲਕੁਲ।
ਤੇ ਫਿਰ ਅਜਿਹੀ ਸਥਿਤੀ ਦੇ ਵਿੱਚ ਉਹ ਵਿਅਕਤੀ ਨੂੰ ਕੀ ਕਰਨਾ ਚਾਹੀਦਾ ਹੈਗਾ?
ਮੈਂ ਦੱਸ ਮੈਂ ਦੱਸਦਾ, ਇਹ ਬੜਾ ਖੂਬਸੂਰਤ ਸਵਾਲ ਤੁਸੀਂ ਪੁੱਛਿਆ। ਚੰਡੀਗੜ੍ਹ 'ਚ ਇੱਕ ਅਰੋਮਾ ਹੋਟਲ ਹੈ ਤੇ ਉਹਦੇ ਮਾਲਕ ਜਿਹੜੇ ਨਾ ਮੇਰੇ ਬੜੇ ਅੱਛੇ ਦੋਸਤ ਨੇ। ਆਪ ਹੀ ਮੈਂ ਲੈ ਜਾ ਕੇ ਖਾਣਾ ਲੋਕਾਂ ਦੇ ਘਰਾਂ 'ਚ ਨਾ ਵਿਆਹਾਂ ਸ਼ਾਦੀਆਂ 'ਚ ਵੰਡਦਾ ਹੁੰਦਾ ਸਾਂ। ਤੇ ਉੱਥੇ ਕਹਿੰਦਾ ਇੱਕ ਵਾਰੀ ਸਾਡੇ ਚਮਚ ਜਿਹੜੇ ਨਾ, ਬਾਰਿਸ਼ ਹੋ ਰਹੀ ਸੀ, ਗਿਆਰਾਂ ਬਾਰਾਂ ਚਮਚ ਗੁੰਮ ਹੋ ਗਏ। ਤੇ ਕਹਿੰਦਾ ਮੈਂ ਵਾਪਸ ਆਇਆ ਤੇ ਮੇਰੇ ਫਾਦਰ ਨੇ ਪੁੱਛਿਆ ਕਿ ਕਾਕਾ, ਸਮਾਨ ਪੂਰਾ ਆ ਗਿਆ? ਤੇ ਮੈਂ ਕਿਹਾ ਜੀ ਨਹੀਂ, ਚਮਚੇ ਨਹੀਂ ਮਿਲੇ ਗਿਆਰਾਂ ਬਾਰਾਂ। ਕਹਿੰਦਾ ਉਹਨਾਂ ਰਾਤ ਨੂੰ ਬਾਰਾਂ ਵਜੇ ਮੈਨੂੰ ਵਾਪਸ ਭੇਜਿਆ। ਕਹਿੰਦਾ ਮੈਂ ਚਿੱਕੜ ਦੇ ਵਿੱਚ ਉੱਥੇ ਬਾਰਿਸ਼ ਦੇ ਵਿੱਚ ਦੋ ਘੰਟੇ ਲਾ ਕੇ ਸਾਰੇ ਚਮਚ ਲੱਭ ਕੇ ਲਿਆਂਦੇ।
ਬਚਪਨ ਆ ਗਿਆ, ਬਚਪਨ ਦੇ ਵਿੱਚ ਬੱਚਾ ਬੇਪਰਵਾਹ, ਉਸਨੂੰ ਕੁਛ ਨਹੀਂ ਪਤਾ ਹੁੰਦਾ ਦੁਨੀਆਂਦਾਰੀ ਬਾਰੇ। ਜਵਾਨੀ ਹੁੰਦੀ ਆ, ਉਹ ਜਵਾਨੀ ਪੂਰੀ ਹੰਢਾਉਂਦਾ ਹੈਗਾ। ਉਸ ਤੋਂ ਬਾਅਦ ਵਿਆਹ ਹੋ ਜਾਂਦਾ, ਕਬੀਲਦਾਰੀ ਪੈ ਗਈ, ਤੇ ਉਸ ਤੋਂ ਬਾਅਦ ਮੈਨੂੰ ਲੱਗਦਾ ਕਈ ਵਾਰ ਕਿਸੇ ਨੂੰ ਝਟਕਾ ਲੱਗਦਾ ਵੀ ਆਹ ਕੀ ਜ਼ਿੰਦਗੀ ਦੇ ਨਾਲ ਕੀ ਹੋ ਗਿਆ। ਤੇ ਉਸ ਤੋਂ ਬਾਅਦ ਜਿਹੜਾ ਕਬੀਲਦਾਰੀ ਦੇ ਵਿੱਚ ਬੰਦਾ ਉਲਝ ਜਾਂਦਾ ਤੇ ਉਹਨੂੰ ਇਹ ਗੱਲਾਂ ਚੇਤੇ ਨਹੀਂ ਰਹਿੰਦੀਆਂ ਕਿ ਮੈਂ ਇਸ ਤਰ੍ਹਾਂ ਦਾ ਵੀ ਕੋਈ ਪੁੰਨ ਕਰ ਲਾਂ। ਫਿਰ ਇਹਨਾਂ ਦੇ ਲਈ ਕੀ ਕਰਨਾ ਚਾਹੀਦਾ? ਬੰਦਾ ਜਿਹੜਾ ਇੱਕ ਉਲਝਣ ਤਾਣੀ ਦੇ ਵਿੱਚ ਫਸ ਕੇ ਰਹਿ ਜਾਂਦਾ, ਜਦੋਂ ਬੁਢਾਪਾ ਆ ਜਾਂਦਾ ਉਦੋਂ ਤਾਂ ਸਰੀਰ ਵੀ ਸਾਥ ਦੇਣਾ ਛੱਡ ਜਾਂਦਾ।
ਦੁਨੀਆ ਦੀਆਂ ਸਾਰੀਆਂ ਪ੍ਰੋਬਲਮ ਜਿਹੜੀਆਂ ਨਾ, ਉਹਨਾਂ ਦਾ ਕਾਰਨ ਹੈ generating negative emotions about others. ਮੈਂ ਤੁਹਾਡੇ ਬਾਰੇ ਦਿਲ 'ਚ ਕੀ ਪਾਲੀ ਜਾਵਾਂ, ਤੁਹਾਨੂੰ ਪਤਾ ਵੀ ਨਹੀਂ ਹੋਏਗਾ। ਇਸ ਕਰਕੇ ਤੁਹਾਡਾ ਤੇ ਨੁਕਸਾਨ ਨਹੀਂ ਹੋਏਗਾ, ਪਰ ਮੇਰਾ ਨੁਕਸਾਨ ਇਸ ਲਈ ਹੋ ਰਿਹਾ ਕਿ ਮੈਂ ਦਿਨ ਰਾਤ ਸੜ ਰਿਹਾ ਵੀ ਬਰਾੜ ਸਾਹਿਬ ਤਾਂ ਚਲੇ ਗਏ ਅੱਗੇ, ਉਹਨਾਂ ਨੇ ਤੇ ਆਹ ਵੀ ਕਰ ਲਿਆ, ਉਹਨਾਂ ਨੇ ਉਹ ਵੀ ਬਣਾ ਲਿਆ, ਉਹਨਾਂ ਦੀ ਗੱਡੀ ਵੀ ਵੱਡੀ, ਉਹਨਾਂ ਦਾ ਮਕਾਨ ਵੀ ਵੱਡਾ, ਉਹਨਾਂ ਦਾ ਬੱਚੇ ਵੀ ਸੈਟਲ ਹੋ ਗਏ, ਮੇਰੇ ਤਾਂ ਆਹ ਨਹੀਂ ਹੋਇਆ, ਮੇਰੇ ਆਹ ਨਹੀਂ ਹੋਇਆ, ਉਹ ਤੁਹਾਡੇ ਨਾਲ ਜੈਲਸੀ ਕਰਦਾ ਰਵਾਂ।
ਉਹਨਾਂ ਦਾ ਦਫ਼ਤਰ ਇਹੋ ਜਿਹਾ ਸੀ ਵੀ ਜਿਹਦੇ 'ਚੋਂ ਰਾਤ ਨੂੰ ਆਪਣੇ ਦਫ਼ਤਰ ਦੀ ਆਪੀ ਚਾਬੀ ਰਹਿੰਦੀ ਸੀ ਉਹਨਾਂ ਕੋਲ। ਉਹਦੇ ਵਿੱਚ ਪੁਰਾਣੀ ਚਾਬੀ, ਰਾਤ ਨੂੰ ਦੋ ਵਜੇ ਆ ਕੇ ਉਹ ਪੀਅਨ ਸਾਨੂੰ ਦੱਸਦਾ ਸੀ, ਕਹਿੰਦਾ ਸਾਹਿਬ ਤੋਂ ਗਏ ਨਹੀਂ ਰਾਤ, ਸੋਣੇ ਗਏ ਨਹੀਂ, ਸਾਹਿਬ ਤੋਂ ਸਵੇਰ ਦੋ ਵਜੇ ਆ ਗਏ ਥੇ। ਜਦੋਂ ਮਤਲਬ ਇਸ ਤਰ੍ਹਾਂ ਦਾ ਕੰਮ ਕਰਦੇ ਸਨ ਔਰ ਹਮੇਸ਼ਾ ਪੋਜ਼ਿਟਿਵ, ਖੁਸ਼, ਹੈਪੀ, ਹਰ ਗੱਲ, how how you, what are you doing, what how is everything। ਮਤਲਬ ਇਹ ਇਹ ਉਹਨਾਂ ਦਾ ਤਕੀਆ ਕਲਾਮ ਸੀ, "Don't let your enthusiasm die. Doesn't matter. Be hopeful, be positive. Things will happen. Everything will go well."